ਇਹ ਦੇਖਣ ਵਾਲੀ ਗੱਲ ਆ ਵੀ ਜੀ ਰਾਮ ਜੀ ਧਰ ਦਿਓ, ਜੇ ਵਿਰੋਧ ਕਰਨਗੇ, ਨਾਲੇ ਤਾਂ ਆਪਣੇ ਕੰਮ ਬੰਦ ਕਰਾਉਣ ਨੂੰ ਫਿਰਦੇ, ਨਾ ਉਹ ਕਹਿੰਦੇ ਇਹ ਤਾਂ ਰਾਮ ਜੀ ਦੇ ਵਿਰੁੱਧ ਆ। ਇਹੋ ਜਿਹੇ ਢਕਵੰਜ ਲਿਆਉਂਦੇ ਆ, ਇਹ ਨਾਂ ਹੀ ਉਹੋ ਜਿਹੇ ਧਰਦੇ ਆ ਜਿਹਦੇ ਚ ਲੋਕਾਂ 'ਚ ਇਹ ਗੱਲ ਜਾਵੇ ਜੀ ਇਹ ਤਾਂ ਵਿਰੋਧ ਕਰਦੇ ਰਾਮ ਜੀ ਦਾ। ਇਹ ਸਾਨੂੰ ਸਿਆਣੇ ਹੋਣਾ ਪੈਣਾ, ਅਸੀਂ ਇਹ ਤੇ ਚੇਤਨ ਹੋਣਾ ਵੀ ਜਿਹੜਾ ਸਾਡਾ ਰੁਜ਼ਗਾਰ ਖੋਹ ਰਹੇ ਆ। ਖੇਤੀ 'ਚ ਪਹਿਲਾਂ ਹੀ ਕੰਮ ਹੈ ਨਹੀਂ, ਹੋਰ ਕਿਤੇ ਰੁਜ਼ਗਾਰ ਹੈ ਨਹੀਂ, ਕਾਰਖਾਨਿਆਂ 'ਚ ਵੀ ਸਾਡੀ ਲੁੱਟ ਹੁੰਦੀ ਆ, ਘੰਟੇ ਵੱਧ ਤੇ ਪੈਸੇ ਥੋੜ੍ਹੇ, ਘਰਾਂ ਦਾ ਗੁਜ਼ਾਰਾ ਨਹੀਂ ਹੁੰਦਾ, ਵਿੱਚੋਂ ਕਿਰਾਇਆ ਦੇਣਾ ਪੈਂਦਾ। ਇਹ ਜਿਹੜਾ ਰੁਜ਼ਗਾਰ ਦਾ ਢੰਗ ਬਣਾਇਆ ਗਿਆ, ਇਹ ਅਸੀਂ ਇੱਕ ਤਰ੍ਹਾਂ ਸਾਨੂੰ ਸੜਕ ਤੇ ਲਿਆਉਣ ਵਾਲੀ ਬਰਬਾਦੀ ਵਾਲੀ ਗੱਲ ਆ। ਸਾਨੂੰ ਸਾਰਿਆਂ ਨੂੰ ਇਹਦੇ ਤੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਲੜਨਾ ਪੈਣਾ, ਤਾਂ ਕਿ ਅਸੀਂ ਆਪਣੇ ਘਰਾਂ ਦਾ ਜਿਹੜਾ ਮਾੜਾ ਮੋਟਾ ਅੱਗੇ ਚੱਲਦਾ ਹੈ, ਰੁੱਖੀ ਮਿੱਸੀ ਚੱਲਦੀ, ਉਹ ਵੀ ਬੰਦ ਕਰਨ ਨੂੰ ਫਿਰਦੇ ਆ ਇਹ, ਉਹ ਆਪਾਂ ਚਾਲੂ ਰੱਖਣੀ ਆ। ਤੇ ਹੁਣ ਆਪਾਂ ਪੁਤਲਾ ਫੂਕਣਾ ਮੋਦੀ ਦਾ, ਤਾਂ ਕਿ ਜਿਹੜੀ ਨਰੇਗਾ ਸਕੀਮ ਆ ਉਹ ਚੱਲਦੀ ਉਵੇਂ ਹੀ ਰਹੇ ਤੇ ਆਪਾਂ ਇਹਦੇ 'ਚ ਕਟੌਤੀ ਨਹੀਂ ਉਹਦੀ 60-40 ਵਾਲੀ ਨਹੀਂ, 90% ਹੀ ਰੱਖੇ ਮੋਦੀ ਸਰਕਾਰ, ਤਾਂ ਕਿ ਸਾਡਾ ਜਿਹੜਾ ਮਾੜਾ ਮੋਟਾ ਅੱਗੇ ਰੁਜ਼ਗਾਰ ਮਿਲਦਾ ਉਹ ਸਾਨੂੰ ਮਿਲਦਾ ਰਹੇ।
ਲੋਕ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ। ਹਾਏ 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 ਹਾਏ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਸ਼ੁਰੂ ਕਰੋ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਸ਼ੁਰੂ ਕਰੋ। ਸ਼ੁਰੂ ਕਰੋ, ਸ਼ੁਰੂ ਕਰੋ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ। ਚਾਲੂ ਕਰੋ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੀ ਰਾਮ ਜੀ ਹਾਏ ਹਾਏ। ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜੋ ਸੈਂਟਰ ਸਰਕਾਰ ਵੱਲੋਂ ਸਾਡਾ ਮਨਰੇਗਾ ਦਾ ਕੰਮ ਬੰਦ ਕਰਨ ਵਾਲਾ ਇੱਕ ਪਾਲਿਸੀ ਬਣਾ ਰਹੇ ਆ, ਉਹ ਸਾਨੂੰ ਮੂਰਖ ਵੀ ਬਣਾ ਰਹੇ ਆ ਇਸ ਗੱਲ ਤੇ। ਉਹ ਜੀ ਰਾਮ ਜੀ ਦਾ ਨਾਂ ਵੀ ਲੈ ਰਹੇ ਆ, ਉਹ ਸਾਡਾ ਬਜਟ ਵੀ ਘਟਾ ਰਹੇ ਆ ਤੇ ਇੱਕ ਲੋਕਾਂ ਨੂੰ ਇਹ ਕਹਿ ਰਹੇ ਵੀ 125 ਦਿਨ ਕਰਤੇ ਸੀ 100 ਦੀ ਬਜਾਏ। ਜਾਣੀ ਇੱਕ ਤਰ੍ਹਾਂ ਵੀ ਸਾਡੀ ਸਮਝ ਹੀ ਨਾ ਆਵੇ ਵੀ ਇਹ ਹੈ ਕੀ। ਲੋਕ ਇਹ ਮੰਨ ਲੈਣ ਵੀ ਉਹ ਤਾਂ 100 ਦਿਨ ਤੇ 125 ਦਿਨ ਕਰਤੇ, ਉਹ ਤਾਂ ਸਾਡਾ ਕੰਮ ਵਧਾਤਾ। ਜਦੋਂ ਕਿ ਇਹਦੇ ਚ ਬੜੀਆਂ ਸਾਰੀਆਂ ਹੋਰ ਮੱਦਾਂ ਜਿਹੜੀਆਂ ਆਪਾਂ ਇੱਥੇ ਤਾਂ ਚਲੋ ਸ਼ਾਰਟ 'ਚ ਰੱਖਣਾ ਵੀ ਇਹੋ ਜਿਹੀਆਂ ਵੀ ਜਿਹਦੇ ਨਾਲ ਕੰਮ ਬੰਦ ਹੋ ਜੇ। 60-40 ਦੀ ਅਨੁਪਾਤ ਕਰਤੀ, ਦਿਨ 125 ਕਰਤੇ ਤੇ ਜਿਹੜਾ ਫੰਡ ਆ ਉਹ 40% ਸਟੇਟਾਂ ਨੂੰ ਦੇਤਾ ਵੀ ਸੈਂਟਰ ਵਿੱਚ ਘੱਟ ਜੂ। ਇਸ ਕਰਕੇ ਅੱਜ ਅਸੀਂ ਇਸੇ ਸੰਬੰਧ ਦੇ ਵਿੱਚ ਸਾਰੇ ਪੰਜਾਬ 'ਚ ਹੀ ਪੁਤਲੇ ਫੂਕੇ ਜਾ ਰਹੇ ਮੋਦੀ ਦੇ, ਤਾਂ ਕਿ ਸਰਕਾਰ ਆ ਜਿਹੜਾ ਇਹ ਜੀ ਰਾਮ ਜੀ ਬੰਦ ਕਰਕੇ ਉਹੀ ਮਨਰੇਗਾ ਤੇ ਉਹੀ ਸਾਰਾ ਬਜਟ ਦੇਵੇ ਤੇ ਉਵੇਂ ਹੀ ਸਾਡਾ ਮਜ਼ਦੂਰਾਂ ਦਾ ਜਿਹੜਾ 100 ਦਿਨ ਦਾ ਕੰਮ ਆ, ਸਾਨੂੰ 125 ਨਹੀਂ ਚਾਹੀਦਾ, 100 ਹੀ ਲਵਾ ਲੈਣ। ਅੱਗੇ ਵੀ ਨਹੀਂ 100 ਲੱਗਦਾ, ਪਹਿਲਾਂ ਕਿਤੇ 100 ਲੱਗਦਾ? ਪਹਿਲਾਂ ਵੀ ਕਿਤੇ 40 ਲੱਗ ਗਏ, ਕਿਤੇ 20 ਲੱਗ ਗਏ, ਕਿਤੇ 30 ਲੱਗ ਗਏ, ਕਿਤੇ 50 ਲੱਗ ਗਏ, ਜ਼ਿਆਦੇ ਤੋਂ ਜ਼ਿਆਦੇ ਕੋਈ ਬਾਹਲਾ ਮੇਟ ਦੇ ਨੇੜੇ ਹੋਇਆ ਤਾਂ 60 ਲਵਾ। ਇਸ ਕਰਕੇ ਇਹਦਾ ਵਿਰੋਧ ਆ ਵੀ ਤੁਸੀਂ ਸਾਨੂੰ ਇਹੋ ਜਿਹੇ ਸਬਜ਼ ਬਾਗ ਨਾ ਦਿਖਾਓ, ਸਾਡਾ ਮਨਰੇਗਾ ਚਾਲੂ ਰੱਖੋ, ਸਗੋਂ ਇਹਦਾ 100-100 ਦਿਨ ਦਾ ਹੀ ਸਾਨੂੰ ਕੰਮ ਚਾਹੇ ਲਗਾਤਾਰ ਦੇਈ ਚੱਲੋ। ਜਿਹੜੀਆਂ ਸ਼ਰਤਾਂ 2 ਮਹੀਨੇ ਬੰਦ ਦੀਆਂ ਹੋਰ ਆ, ਉਹ ਸਾਰੀਆਂ ਖਤਮ। ਇਹ ਆਪਣੀ ਬੇਨਤੀ ਆ। ਹੁਣ ਪੁਤਲਾ ਫੂਕਿਆ ਜਾਊ ਤੇ ਨਾਅਰੇ ਜੋਸ਼ ਨਾਲ ਲਾਉਣੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਮਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਜਾਰੀ ਰੱਖੋ, ਜਾਰੀ ਰੱਖੋ, ਜਾਰੀ ਰੱਖੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਰਾਮ ਜੀ, ਜੀ ਰਾਮ ਜੀ ਨੂੰ ਬੰਦ ਕਰਕੇ ਮਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਜੀ ਰਾਮ।
ਅੱਜ ਤੁਸੀਂ ਵੀਰੇ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਜਿਹੜਾ ਅੱਜ ਅਸੀਂ ਪੰਜਾਬ ਭਰ ਦੇ ਵਿੱਚ ਅਸੀਂ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ, ਜਿਹੜਾ ਇਹ ਮਨਰੇਗਾ ਨੂੰ ਜੀ ਰਾਮ ਜੀ, ਜੀ ਰਾਮ ਦੇ ਨਾਂ ਦੇ ਉੱਪਰ ਬੰਦ ਕਰਨ ਜਾ ਰਿਹਾ। ਜਿਹੜਾ ਮਨਰੇਗਾ ਦਾ ਪਹਿਲਾਂ ਇਹ 100 ਦਿਨ ਦਾ ਰੁਜ਼ਗਾਰ ਮਜ਼ਦੂਰਾਂ ਨੂੰ ਦਿੰਦੇ ਸੀ, ਪਹਿਲਾਂ ਉਹਨਾਂ ਨੇ 100 ਦਿਨ ਦਾ ਰੁਜ਼ਗਾਰ ਤਾਂ ਕਿਸੇ ਨੂੰ ਦਿੱਤਾ ਹੀ ਨਹੀਂ। ਇਹ ਬਹੁਤ ਪਿੰਡਾਂ ਦੇ ਵਿੱਚ ਕਿਸੇ ਨੂੰ 20 ਦਿਨ, ਕਿਸੇ ਨੂੰ 30 ਦਿਨ, ਕਿਸੇ ਨੂੰ 40 ਦਿਨ ਦਾ ਕੰਮ ਜਿਹੜਾ ਮਿਲਿਆ। ਇਹ ਹੁਣ ਜਿਹੜਾ ਇਹਨਾਂ ਨੇ ਨਵਾਂ ਵਧਾ ਕੇ 125 ਦਿਨ ਕੀਤਾ, ਇਹ ਲੋਕਾਂ ਨੂੰ ਝਾਂਸੇ ਦੇ ਦੇ ਕੇ ਮਨਰੇਗਾ ਬੰਦ ਕਰਨਾ ਚਾਹੁੰਦੇ ਆ। ਪਰ ਅਸੀਂ ਪੰਜਾਬ ਭਰ ਦੇ ਵਿੱਚ ਜਿਹੜੇ ਪੁਤਲੇ ਫੂਕਦੇ ਆ, ਅਸੀਂ ਇਹ ਨਰੇਗਾ ਦਾ ਕੰਮ ਜਾਰੀ ਰੱਖਾਂਗੇ, ਨਰੇਗਾ ਦਾ ਕੰਮ ਬੰਦ ਨਹੀਂ ਹੋਣ ਦੇਵਾਂਗੇ। 28 ਤਰੀਕ ਤੋਂ ਲੈ ਕੇ 4 ਤੱਕ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਵਾ ਮੁਜ਼ਾਹਰੇ ਕਰਨੇ ਆ ਔਰ ਅਸੀਂ ਜਿਹੜੇ ਪੁਤਲੇ ਫੂਕਦੇ ਆ, ਅਸੀਂ ਮੋਦੀ ਸਰਕਾਰ ਨੂੰ ਦੱਸ ਦਿੰਦੇ ਆ ਵੀ ਤੁਸੀਂ ਮਜ਼ਦੂਰ ਲੋਕਾਂ ਦਾ ਜਿਹੜਾ ਕੰਮ ਆ ਉਹ ਉਸ ਤਰ੍ਹਾਂ ਹੀ ਜਾਰੀ ਰੱਖੋ, ਅਸੀਂ ਤੁਹਾਨੂੰ ਬੰਦ ਨਹੀਂ ਕਰਨ ਦੇਵਾਂਗੇ। ਅਸੀਂ ਆਮ ਲੋਕਾਂ ਨੂੰ, ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਤਿੱਖਾ ਸੰਘਰਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਮਨਰੇਗਾ ਦਾ ਜੋ ਕੰਮ ਸਰਕਾਰ ਵੱਲੋਂ ਇੱਕ ਬੰਦ ਕਰਨ ਵਾਲਾ, ਇੱਕ ਮਨਰੇਗਾ ਦਾ ਭੋਗ ਪਾਉਣ ਵਾਲੀ ਗੱਲ ਆ ਵੀ ਇਸ ਦਾ ਭੋਗ ਹੀ ਪਾ ਦਈਏ, ਕਿਉਂਕਿ ਸਰਕਾਰ ਇੱਕ ਗੱਲ ਤਾਂ ਅੰਦਰੋਂ ਸਮਝਦੀ ਵੀ ਸਾਡਾ ਇਹ ਪੈਸਾ ਮਜ਼ਦੂਰਾਂ ਨੂੰ ਅਸੀਂ ਐਵੇਂ ਹੀ ਦੇਈ ਜਾਂਦੇ, ਚਾਹੇ ਸਨਅਤਕਾਰਾਂ ਨੂੰ ਜਿੰਨਾ ਮਰਜ਼ੀ ਪੈਸਾ ਹੋ ਉਹਨਾਂ ਦਾ ਮਾਫ ਕਰ ਦੇਣ, ਪਰ ਮਜ਼ਦੂਰਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ। ਇਹ ਲਈ ਜਿਹੜਾ ਨਿਗੁਣਾ ਜਿਹਾ ਕੰਮ ਪਹਿਲਾਂ ਮਿਲਦਾ, ਬਹੁਤ ਘੱਟ ਆ ਚਾਹੇ, ਪਰ ਕੁਛ ਨਾ ਕੁਛ ਮਜ਼ਦੂਰਾਂ ਨੂੰ ਇਹਦੇ ਨਾਲ ਰਾਹਤ ਤਾਂ ਮਿਲਦੀ ਹੈ। ਸਰਕਾਰ ਜਿਹੜਾ ਲੋਕਾਂ ਨੇ ਲੜ ਕੇ ਰੁਜ਼ਗਾਰ ਲਿਆ ਸੀ, ਅੱਜ ਤੋਂ 2005 ਤੋਂ ਮਨਰੇਗਾ ਸ਼ੁਰੂ ਹੋਈ ਸੀ, 20 ਸਾਲ ਦਾ ਸਮਾਂ ਹੋ ਗਿਆ ਮਨਰੇਗਾ ਨੂੰ ਚੱਲਦੀ ਨੂੰ। ਉਹ 20 ਸਾਲ ਬਾਅਦ ਮੋਦੀ ਸਰਕਾਰ ਇੱਕ ਇਹੋ ਜਿਹਾ ਕਾਨੂੰਨ ਲਿਆਇਆ ਵੀ ਲੋਕਾਂ ਨੂੰ ਮੂਰਖ ਵੀ ਬਣਾਉਂਦਾ ਉਹ ਤੇ ਮਨਰੇਗਾ ਬੰਦ ਵੀ ਕਰ ਰਿਹਾ। ਉਹ ਸਟੇਟਾਂ ਤੇ 40% ਕਹਿੰਦਾ ਤੁਸੀਂ ਦਿਓ, ਜਦੋਂ ਕਿ ਪਹਿਲਾਂ 10% ਸੀਗਾ। ਨਾ ਸਟੇਟਾਂ 40% ਦੇਣ ਤੇ ਨਾ ਉਹ ਕੰਮ ਲੋਕਾਂ ਨੂੰ ਬਜਟ ਆਪਦੇ ਕੋਲੋਂ ਭੇਜੇ, ਇੱਕ ਬਹਾਨਾ ਬਣਾਊਗਾ ਉਹ ਕੰਮ ਬੰਦ ਕਰਨ ਵਾਲਾ ਕਿ ਜਿਹੜੀਆਂ ਸਟੇਟਾਂ ਇਹ ਕਲੀਅਰੈਂਸ ਨਹੀਂ ਦੇ ਸਕੀਆਂ, ਮੈਂ ਇਹਨਾਂ ਨੂੰ ਇੰਨੇ ਪੈਸੇ ਭੇਜੇ ਸੀ ਤੇ ਇਹਨਾਂ ਨੂੰ ਕਲੀਅਰੈਂਸ ਤਾਂ ਤਾਂ ਦੇਣਗੇ ਨਾ ਜੇ 40% ਪਾਉਣਗੇ। ਸਟੇਟਾਂ ਦਾ ਪਹਿਲਾਂ ਹੀ ਕਰਜ਼ੇ ਦੇ ਥੱਲੇ ਆ, ਉਹ ਇਹਦੇ 'ਚ ਪੈਸੇ ਪਾਉਣ ਦੇ ਯੋਗ ਹੀ ਨਹੀਂ। ਪੰਜਾਬ ਸਰਕਾਰ ਦਾ 29 ਤਰੀਕ ਨੂੰ ਉਹਨਾਂ ਨੇ ਆਪਦਾ ਇੱਕ ਮੀਟਿੰਗ ਕਰਨੀ ਹੈ ਕੱਲ੍ਹ ਨੂੰ, ਤੇ 30 ਨੂੰ ਉਹਨਾਂ ਨੇ ਇਹਦੇ ਤੇ ਇੱਕ ਆਪਦੀ ਰਾਏ ਉਹ ਦੇ ਕੇ ਉਹ ਸਾਨੂੰ ਦੱਸਣਾ ਵੀ ਸਰਕਾਰ ਨੂੰ, ਸੈਂਟਰ ਨੂੰ ਵੀ ਕਹਿਣਾ ਬਈ ਇਹਦੇ ਵਿੱਚ ਅਸੀਂ ਨਹੀਂ ਪਾ ਸਕਦੇ, ਕਿਉਂਕਿ ਉਹਨਾਂ ਦਾ 600 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਪਾਉਣਾ ਪੈਣਾ। ਦੂਸਰਾ ਹੈਗਾ ਵੀ ਜਿਹੜਾ ਸਾਡਾ ਮਨਰੇਗਾ ਦਾ ਕੰਮ ਚੱਲ ਰਿਹਾ, ਇਹਦੇ ਵਿੱਚ ਅੜਚਣਾ ਬਹੁਤ ਆ ਕਾਨੂੰਨ ਦੇ ਵਿੱਚ। ਇਕੱਲਾ ਇਹੀ ਨਹੀਂ, ਜਿਵੇਂ 12 ਘੰਟੇ ਤੋਂ ਵੱਧ ਨਹੀਂ ਕੰਮ ਕਰਾ ਸਕਦੇ, ਇਹੋ ਜਿਹੀਆਂ ਗੱਲਾਂ ਕਹੀਆਂ। 12 ਘੰਟੇ ਤੋਂ ਵੱਧ ਦਾ ਮਤਲਬ 12 ਘੰਟੇ ਤੱਕ ਕੰਮ ਕਰਾ ਸਕਦੇ ਆ। ਦੂਜਾ, ਅਸੀਂ ਕੰਮ ਜਿਵੇਂ ਅੱਗੇ ਮੰਗ ਕੇ ਲੈ ਲੈਂਦੇ ਸੀ, ਉਹ ਮੰਗਿਆ ਨਹੀਂ ਜਾਣਾ। ਹੁਣ ਸਿਰਫ ਉੱਤੋਂ ਆਊਗਾ ਵੀ ਕੰਮ ਆ ਗਿਆ ਕਰੋ, ਤੇ ਮੰਗਣ ਮੰਗਣ ਦਾ ਕੋਈ ਮਤਲਬ ਨਹੀਂ। ਜਾਣੀ ਆਪਦੇ ਢੰਗ ਨਾਲ ਸਾਨੂੰ ਲਿਆਉਣ ਵਾਲੀ ਗੱਲ ਆ। ਉਹ ਮੋਦੀ ਸਰਕਾਰ ਇਸ ਤਰ੍ਹਾਂ ਇੱਕ ਤਰ੍ਹਾਂ ਸਾਡਾ ਕੰਮ ਬੰਦ ਕਰ ਰਹੀ ਆ। ਤੇ ਮਨਰੇਗਾ ਜੇਕਰ ਖਾਤਮ ਹੁੰਦੀ ਆ, ਇਹਦੇ 'ਚ ਕੰਮ ਘੱਟ ਦਿੰਦੇ ਆ, ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਤੇਜ਼ ਹੋਊਗਾ। ਸਰਕਾਰ ਬਾਜ ਆ ਜੇ, ਇਸ ਲਈ ਅਸੀਂ ਨਹੀਂ ਇਹਨਾਂ ਦੇ ਪੁਤਲੇ ਫੂਕਣੇ ਆ। ਹੋਰ ਪਿੰਡਾਂ 'ਚ ਵੀ ਜਾ ਕੇ, ਸਾਰੇ ਪੰਜਾਬ 'ਚ ਹੀ ਫੂਕ ਰਹੀ ਆ ਪੇਂਡੂ ਮਜ਼ਦੂਰ ਯੂਨੀਅਨ, ਤੇ ਬਾਕੀ ਜਥੇਬੰਦੀਆਂ ਵੀ ਫੂਕ ਰਹੀਆਂ।
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ, ਸਾਡਾ ਨਰੇਗਾ ਦਾ ਕੰਮ ਬੰਦ ਹੁੰਦਾ ਵਾ। ਜੇ ਸਾਡਾ ਚੁੱਲ੍ਹਾ ਤਪਦਾ ਸੀ ਤੇ ਉਹ ਵੀ ਬੰਦ ਕਰਦੇ ਆ।
ਇਹ ਤੁਸੀਂ ਧਰਨੇ ਜਾਰੀ ਰੱਖੋਗੇ?
ਹਾਂਜੀ, ਧਰਨੇ ਜਾਰੀ ਰੱਖਾਂਗੇ।
ਪੂਰੀਆਂ।
ਜਿੰਨਾ ਚਿਰ ਸਾਡਾ ਕੰਮ ਨਾ ਚੱਲੂਗਾ, ਓਨਾ ਚਿਰ ਅਸੀਂ ਧਰਨੇ ਜਾਰੀ ਰੱਖਾਂਗੇ। ਚੱਲ ਰਹੂਗਾ ਤੇ ਅਸੀਂ ਸਭ ਕੁਝ ਕਰਾਂਗੇ, ਫਿਰ ਨਹੀਂ ਅਸੀਂ ਧਰਨੇ ਲਾਵਾਂਗੇ। ਤਾਂ ਅਸੀਂ ਜ਼ਰੂਰ, ਅਸੀਂ ਐਂ ਹਾਰਨਾ ਨਹੀਂ, ਅਸੀਂ ਖੜ ਕੇ ਰੱਖਾਂਗੇ।
ਸਾਡੀ ਦਿਹਾੜੀ ਵੀ ਵਧਣੀ।
ਦਿਹਾੜੀ ਵੀ ਸਾਡੀ ਵਧਾਓ, ਵਧੂਗੀ।